ਦੁਨੀਆ ਭਰ ਦੇ ਵਿੱਚੋਂ ਜੁੜੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡਾ ਹੋਸਟ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ YouTube channel Punjabi network. ਹਫ਼ਤਾਵਾਰੀ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ। ਤੁਹਾਡਾ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ, ਸਾਰਿਆਂ ਨੂੰ ਨਿੱਘਾ ਜੀ ਆਇਆਂ ਨੂੰ। ਅੱਜ 28 ਮਾਰਚ 2025 ਦਾ ਨਵਾਂ ਵੀਡੀਓ, ਨਵੀਂ ਜਾਣਕਾਰੀ, ਨਵੀਆਂ ਖਬਰਾਂ, ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ। ਦੁਨੀਆ ਦੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਕੀ ਹੋ ਰਿਹਾ, ਕੀ ਚੱਲ ਰਿਹਾ, ਪੰਜਾਬ ਨੂੰ ਲੈ ਕੇ ਕੀ ਗੱਲ ਹੋ ਰਹੀ ਆ, ਕਿਹੜੀ ਇੰਟੈਲੀਜੈਂਸੀ ਨੇ ਕੀ ਬਿਆਨ ਦਿੱਤਾ, ਕਿਹੜੀ ਸਟੇਟਮੈਂਟ ਕਿਹੜੇ ਮੁਲਕ ਦੀ ਵੱਲੋਂ ਆਈ ਆ, ਦੁਨੀਆ ਦੇ ਵਿੱਚ ਵਾਪਰਦੀ ਹਰ ਇੱਕ ਘਟਨਾ ਦੇ ਉੱਤੇ ਜਿਹਦਾ ਸੰਬੰਧ ਸਾਡੇ ਪੰਜਾਬ ਨਾਲ ਆ, ਸਾਡੀ ਉਹਨਾਂ ਉੱਤੇ ਤਿੱਖੀ ਨਜ਼ਰ ਹੁੰਦੀ ਆ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਇੱਕ ਖਬਰ ਲਿਆ ਕੇ ਤੁਹਾਡੇ ਰੂਬਰੂ ਕਰੀਏ। ਹਰ ਸ਼ੁੱਕਰਵਾਰ ਨੂੰ ਇੱਕ ਨਵਾਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ ਆਪਾਂ ਇਸ YouTube channel ਦੇ ਉੱਤੇ ਅਪਲੋਡ ਕਰਦੇ ਹਾਂ। ਤੁਸੀਂ ਵੀ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਇਹ ਜਾਣਕਾਰੀ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚਦੀ ਕਰਨੀ। ਸੋ ਦੁਨੀਆ ਦੇ ਵਿੱਚ ਅੱਜ ਜੇ ਕਹਿ ਲਈਏ ਕਿ ਦੁਨੀਆ ਦਾ ਕੇਂਦਰ ਬਿੰਦੂ ਆ ਜਿਹੜਾ ਰਾਜਨੀਤਿਕ ਤੌਰ ਦੇ ਉੱਤੇ, ਉਹ ਪੰਜਾਬ ਬਣਿਆ ਹੋਇਆ। ਪਿਛਲੇ 60-70 ਸਾਲਾਂ ਦੇ ਵਿੱਚ ਜੋ ਕੁਝ ਨਹੀਂ ਹੋਇਆ, ਉਹ ਹੁਣ ਹੋ ਰਿਹਾ। ਨਵੀਆਂ ਨਵੀਆਂ ਪੀਕ ਹਰ ਰੋਜ਼ ਟੱਚ ਹੋ ਰਹੀਆਂ। ਕਦੇ ਸੋਚਿਆ ਨਹੀਂ ਸੀ ਕਿ ਪੰਜਾਬ ਦੀ ਗੱਲ ਇਸ ਪੱਧਰ ਦੇ ਉੱਤੇ, ਇਸ ਲੈਵਲ ਦੇ ਉੱਤੇ ਵੀ ਹੋ ਸਕਦੀ ਹੈ, ਪਰ ਹੋ ਰਹੀ ਆ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਇਹ ਸੁਣਦੇ ਆ ਰਹੇ ਹਾਂ ਆਪਾਂ, ਪੜ੍ਹਦੇ ਆ ਰਹੇ ਹਾਂ, ਪਰ ਹੁਣ ਹਾਲਾਤ ਬਦਲ ਰਹੇ ਨੇ। ਇਤਿਹਾਸ ਲਿਖਿਆ ਜਾ ਰਿਹਾ ਹੈ, ਆਪਾਂ ਇਤਿਹਾਸ ਦੇ ਵਿੱਚੋਂ ਦੀ ਲੰਘ ਰਹੇ ਹਾਂ। ਫਿਰ ਇੱਕ ਸਮਾਂ ਆਊਗਾ ਕਿ ਅੱਜ ਵਾਲਾ ਇਤਿਹਾਸ ਵੀ ਪੜ੍ਹਿਆ ਜਾਊਗਾ ਕਿ ਫੌਜਾਂ ਜਿੱਤਦੀਆਂ ਜਿੱਤਦੀਆਂ ਜਿੱਤ ਗਈਆਂ। ਇਹੋ ਜਿਹੇ ਜੰਗਨਾਮੇ ਵੀ ਲਿਖੇ ਜਾਣਗੇ। ਆਪਾਂ ਉਸ ਇਤਿਹਾਸ ਦੇ ਵਿੱਚੋਂ ਦੀ ਇਸ ਵਕਤ, ਇਸ ਟਾਈਮ ਲੰਘ ਰਹੇ ਹਾਂ, ਕਿਉਂਕਿ ਦੁਨੀਆ ਦੀ ਰਾਜਨੀਤੀ, ਸਾਡੀ ਸਿਆਣਪ ਲੀਡਰਾਂ ਦੀ ਕਹਿ ਲਈਏ ਕਿ ਜਿਹੜੀ ਸਿੱਖ ਕੌਮ ਦੇ ਮਸਲੇ ਨੇ, ਸਿੱਖ ਕੌਮ ਦੀ ਆਜ਼ਾਦੀ ਦੀ ਮੁਹਿੰਮ ਆ ਜਿਹੜੀ ਉਸ ਪੀਕ ਤਾਈਂ ਪਹੁੰਚ ਚੁੱਕੀ ਆ, ਜਿੱਥੇ ਇੱਕ ਮੁਲਕ ਬਣਾਉਣ ਵਾਸਤੇ ਗੱਲਬਾਤ ਚੱਲਣੀ ਚਾਹੀਦੀ ਜਿਸ ਲੈਵਲ ਦੇ ਉੱਤੇ, ਸਾਡੀ ਪੰਜਾਬ ਦੀ ਗੱਲ ਉਸ ਲੈਵਲ ਦੇ ਉੱਤੇ ਚਲੀ ਗਈ ਆ। ਸਾਨੂੰ ਕਿਸੇ ਮੁਲਕਾਂ ਤਾਈਂ ਆਪਦੀ ਗੱਲ ਪਹੁੰਚਦੀ ਕਰਨ ਵਾਸਤੇ ਕੋਈ ਲੱਖਾਂ ਡਾਲਰ ਦੇ ਫੰਡ ਇਕੱਠੇ ਕਰਕੇ ਅਖਬਾਰਾਂ ਦੇ ਵਿੱਚ ਆਰਟੀਕਲ ਲਾਉਣ ਦੀ ਲੋੜ ਨਹੀਂ। ਹੁਣ ਅਖਬਾਰਾਂ ਦੀਆਂ ਮਜਬੂਰੀਆਂ ਬਣ ਗਈਆਂ ਸਾਡੀ ਖਬਰ ਲਾਉਣੀ। ਹੁਣ ਦੁਨੀਆ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਜਿਹੜਾ ਭਵਿੱਖ ਆ, ਉਹ ਬੜਾ ਸੁਨਹਿਰੀ ਦਿਸ ਰਿਹਾ ਹੈ।
ਕਿਉਂਕਿ ਜਿਹੜੀ ਸਾਡੀ ਲੀਡਰਸ਼ਿਪ ਆ ਨਾ, ਉਹ ਇੰਨੀ ਕੁ ਸੂਝ-ਬੂਝ ਤੇ ਸਿਆਣਪ ਵਾਲੀ ਆ, ਉਹ ਡੋਗਰਿਆਂ ਨੂੰ ਵੀ ਪਛਾਣਦੇ ਨੇ, ਉਹ ਗੱਦਾਰਾਂ ਨੂੰ ਵੀ ਪਛਾਣਦੇ ਨੇ ਤੇ ਸਿੱਖਾਂ ਦੇ ਮਸਲਿਆਂ ਨੂੰ ਵੀ ਪਛਾਣਦੇ ਨੇ। ਕਿਹੜੇ ਸਿੱਖਾਂ ਦੇ ਮਸਲੇ ਨੇ, ਕਿਹੜੀ ਗੱਲ ਕਿਵੇਂ ਕਰਨੀ ਆ, ਕਿਹੜੇ ਮੈਦਾਨ ਦੇ ਵਿੱਚ ਕਿਹੜਾ ਮਸਲਾ ਕਿਸ ਤਰੀਕੇ ਨਾਲ ਨਜਿੱਠਣਾ ਹੈ। ਇੱਕ ਪੰਜਾਬ ਦੇ ਵਿੱਚ ਜਦੋਂ ਆਪਾਂ ਨਿਗਾਹ ਮਾਰ ਕੇ ਦੇਖਦੇ ਹਾਂ, ਪੰਜਾਬ ਦੀ ਰਾਜਨੀਤੀ ਆਪਾਂ ਦੇਖਦੇ ਹਾਂ ਕਿ ਪਿਛਲੇ 2 ਸਾਲਾਂ ਦੇ ਮਸਲੇ, 5 ਸਾਲਾਂ ਦੇ, 10 ਦੇ, ਜਦੋਂ ਆਪਾਂ ਇੱਕ ਪੰਛੀ ਝਾਤ ਮਾਰਦੇ ਸਾਰਿਆਂ ਦੇ ਉੱਤੇ, ਤਾਂ ਸਾਨੂੰ ਇਦਾਂ ਲੱਗਦਾ ਕਿ ਸਾਡੇ ਪੰਜਾਬ ਦੀ ਰਾਜਨੀਤੀ ਇੱਕ ਜਗ੍ਹਾ ਤੇ ਸਟਕ ਹੋ ਗਈ। ਉਹ ਇੱਕ ਹੁੰਦੇ ਨਾ ਕਦਮ ਅੱਗੇ ਵਧਦੇ, ਸਟੈਪ ਫਾਰਵਰਡ ਹੋਣਾ, ਉਹ ਨਹੀਂ ਹੋ ਰਹੇ। ਪਿਛਲੇ ਲੰਮੇ ਸਮੇਂ ਤੋਂ ਉਹੀ ਮਸਲੇ, ਉਹੀ ਧਰਨੇ, ਉਹੀ ਮੁਜ਼ਾਹਰੇ, ਉਹੀ ਲੋਕਾਂ ਦੀਆਂ ਮੰਗਾਂ, ਉੱਥੇ ਹੀ ਫਸੇ ਹੋਏ ਹਾਂ ਅਸੀਂ। ਪ੍ਰੋਟੈਸਟਾਂ ਦੇ, ਮੁਜ਼ਾਹਰਿਆਂ ਦੇ ਸਥਾਨ ਬਦਲਦੇ ਨੇ, ਜਗ੍ਹਾ ਬਦਲਦੀ ਆ, ਸੜਕਾਂ ਤੋਂ ਰੇਲਾਂ ਦੀਆਂ ਟ੍ਰੇਨਾਂ ਤੇ ਆ ਜਾਂਦੇ ਆ, ਫਿਰ ਸੜਕਾਂ ਤੇ ਚਲੇ ਜਾਂਦੇ ਆ। ਸਰਕਾਰਾਂ ਬਦਲ ਜਾਂਦੀਆਂ, ਪਰ ਸਾਡੇ ਮਸਲੇ ਨਹੀਂ ਬਦਲਦੇ, ਸਾਡੇ ਮਸਲੇ ਹੱਲ ਨਹੀਂ ਹੁੰਦੇ। ਪਰ ਜਦੋਂ ਦੁਨੀਆ ਦੀ ਰਾਜਨੀਤੀ ਦੇ ਵਿੱਚ ਦੇਖਦੇ ਹਾਂ ਤੇ ਉੱਥੇ ਸਿੱਖ ਕੌਮ ਆ ਜਿਹੜੀ ਬੜੀਆਂ ਲੰਮੀਆਂ ਲੰਮੀਆਂ ਪਲਾਂਘਾਂ ਪੱਟਦੀ ਹੋਈ ਅੱਗੇ ਵਧਦੀ ਜਾ ਰਹੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਅਪਡੇਟ ਪੰਜਾਬ ਨੂੰ ਲੈ ਕੇ ਆ ਰਹੀਆਂ ਤੇ ਪਿਛਲੇ ਲੰਘੇ 6 ਦਿਨਾਂ ਦੇ ਵਿੱਚ ਵੀ ਬਹੁਤ ਕੁਝ ਹੋਇਆ ਹੈ। ਸੋ ਕੱਲੀ ਕੱਲੀ ਖਬਰ ਦੇ ਉੱਤੇ ਆਪਾਂ ਜਿਹੜੀ ਉਹ ਨਿਗਾਹ ਮਾਰਦੇ ਹਾਂ, ਸ਼ੁਰੂਆਤ ਪੰਜਾਬ ਤੋਂ ਕਰਦੇ ਹਾਂ। ਪੰਜਾਬ ਦੇ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ, ਟੀਵੀਆਂ ਦੇ ਉੱਤੇ ਇੱਕ ਬਿਆਨ ਬੜਾ ਛਾਇਆ ਰਿਹਾ, ਬੜੇ ਦਿਨ ਚੱਲਦਾ ਰਿਹਾ ਤੇ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿ ਅਮਿਤ ਸ਼ਾਹ ਦੇ ਵੱਲੋਂ ਇੱਕ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਇੱਕ ਬਿਆਨ ਦਿੱਤਾ ਗਿਆ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਨੂੰ ਲੈ ਕੇ ਤੇ Amritpal Singh ਨੂੰ ਲੈ ਕੇ। ਉਹਨਾਂ ਨੇ ਬਿਆਨ ਕੀ ਦਿੱਤਾ, ਪਹਿਲਾਂ ਆਪਾਂ ਬਿਆਨ ਸੁਣਦੇ ਹਾਂ। ਸਾਰਿਆਂ ਨੇ ਤੁਸੀਂ ਸੁਣਿਆ ਹੋਇਆ, ਪਰ ਇੱਕ ਵਾਰ ਫਿਰ ਸੁਣਦੇ ਹਾਂ ਤੇ ਆਪਾਂ ਫਿਰ ਗੱਲ ਕਰਦੇ ਹਾਂ ਵੀ ਇਹ ਬਿਆਨ ਦੇਣ ਦੀ ਲੋੜ ਕਿਉਂ ਪਈ, ਕੀ ਮਜਬੂਰੀ ਬਣ ਗਈ ਕਿ ਬਿਆਨ ਦੇਣਾ ਪਵੇ।
कुछ लोग पंजाब में भी Bhindranwale बनने का प्रयास भी किया, आगे भी बढ़े। सरकार हमारी नहीं थी, फिर भी यही गृह मंत्रालय ने दृढ़ निश्चय कर कर आज वो Assam की जेल में आराम से गुरु ग्रंथ साहब का पाठ।
ਅਮਿਤ ਸ਼ਾਹ ਨੇ ਜਿਹੜੀ ਇਹ ਬਿਆਨ ਦਿੱਤਾ ਉਹ ਸੁਣਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕੁਝ ਲੋਕ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਕਰ ਰਹੇ ਸੀ, ਅੱਗੇ ਵੀ ਵਧੇ, ਸਾਡੀ ਸਰਕਾਰ ਨਾ ਹੋਣ ਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਚੱਕ ਕੇ ਜਿਹੜਾ ਅਸਾਮ ਦੀਆਂ ਜੇਲ੍ਹਾਂ ਵਿੱਚ ਸੁੱਟਿਆ।
ਸੋ ਇਸ ਬਿਆਨ ਨੂੰ ਲੈ ਕੇ ਜਿੱਥੇ ਸਾਡੇ ਪੰਜਾਬ ਦੀ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਇਸ ਚੀਜ਼ ਦੇ ਨੂੰ ਲੈ ਕੇ ਬਿਲਕੁਲ ਸੀਰੀਅਸ ਨਹੀਂ ਲਿਆ ਗਿਆ, ਕੋਈ ਕਿਸੇ ਮਿਨਿਸਟਰ ਦੇ ਵੱਲੋਂ, ਮੰਤਰੀ ਦੇ ਵੱਲੋਂ ਕੋਈ ਬਿਆਨ ਨਹੀਂ ਆਇਆ। ਧਾਰਮਿਕ ਤੌਰ ਦੇ ਉੱਤੇ ਸਾਡੇ ਕੁਝ ਪ੍ਰਚਾਰਕਾਂ ਨੇ ਜ਼ਰੂਰ ਆਪਣੇ ਤੌਰ ਦੇ ਉੱਤੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਪਰ ਆਪਾਂ ਜ਼ਰੂਰ ਗੱਲ ਕਰਾਂਗੇ ਇਹਦੇ ਉੱਤੇ। ਹੁਣ ਪਹਿਲੀ ਗੱਲ ਇਹ ਆ ਕਿ ਬਿਆਨ ਦੇਣ ਦੀ ਲੋੜ ਕਿਉਂ ਪਈ, ਕਾਰਨ ਕੀ ਨੇ ਇਸ ਪਿੱਛੇ, ਜਿਹੜਾ ਇੰਨਾ ਫਖਰ ਦੇ ਨਾਲ ਇੰਨਾ ਸੀਨਾ ਚੌੜਾ ਕਰਕੇ ਅਮਿਤ ਸ਼ਾਹ ਪਾਰਲੀਮੈਂਟ ਦੇ ਵਿੱਚ ਕਹਿ ਰਿਹਾ ਹੈ ਕਿ ਅਸੀਂ ਆਹ ਕਰਤਾ, ਅਸੀਂ ਇਦਾਂ ਕਰਤਾ, ਇਹਦੇ ਪਿੱਛੇ ਕਾਰਨ ਕੀ ਨੇ? ਇਹਦੇ ਪਿੱਛੇ ਕੋਈ ਡਰ ਤਾਂ ਨਹੀਂ? ਚਲੋ ਆਪਾਂ ਦੇਖਦੇ ਹਾਂ ਕਿ ਪਿਛਲੇ 10 ਕੁ ਦਿਨ ਜਦੋਂ ਆਪਾਂ ਪਿੱਛੇ ਜਾ ਕੇ ਦੇਖਦੇ ਹਾਂ, ਭਾਰਤ ਦੇ ਵਿੱਚ ਅਮਰੀਕਾ ਦੇ ਵੱਲੋਂ ਤੁਲਸੀ ਗੈਬਟ ਆਈ ਹੋਈ ਸੀ, ਜਿਹੜੀ CIA ਦੀ ਡਾਇਰੈਕਟਰ ਆ, ਤੇ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਤੇ ਹੋਰ ਵੀ ਮੁਲਕਾਂ ਦੀਆਂ ਇੰਟੈਲੀਜੈਂਸੀਆਂ ਆਈਆਂ ਹੋਈਆਂ ਸੀ। ਬੜਾ ਵੱਡਾ ਪ੍ਰੋਗਰਾਮ ਸੀ। ਉੱਥੇ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਨੇ ਜਦੋਂ ਮੀਡੀਆ ਦੇ ਨਾਲ ਗੱਲ ਕੀਤੀ, ਬੜੀ ਮੀਡੀਆ ਨੇ ਕੋਸ਼ਿਸ਼ ਕੀਤੀ ਕਿ ਕੋਈ ਨਾ ਕੋਈ ਬਿਆਨ, ਕੋਈ ਨਾ ਕੋਈ ਗੱਲ ਸਿੱਖਾਂ ਦੇ ਖਿਲਾਫ ਅਸੀਂ ਇਹਨਾਂ ਦੇ ਮੂੰਹੋਂ ਕਢਵਾਈਏ, ਪਰ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਨੇ ਜਿਹੜੀ ਗੱਲਬਾਤ ਕੀਤੀ, ਉਹਨਾਂ ਨੇ ਬਿਲਕੁਲ ਕਲੀਅਰ ਕੀਤਾ ਕਿ ਸਿੱਖਾਂ ਦਾ ਇਹ ਰਾਜਨੀਤਿਕ ਹੱਕ ਆ, ਉਹ ਕਾਨੂੰਨੀ ਤਰੀਕੇ ਨਾਲ ਆਪਣੀ ਗੱਲ, ਆਪਣੀ ਫਰੀਡਮ ਦੀ ਗੱਲ, ਆਪਣੀ ਸੋਵਰਨਿਟੀ ਦੀ ਗੱਲ ਬਿਲਕੁਲ ਕਰਦੇ ਆ, ਅਸੀਂ ਉਹਨਾਂ ਨੂੰ ਬਿਲਕੁਲ ਵੀ ਨਹੀਂ ਰੋਕਾਂਗੇ। ਸੋ ਜਦੋਂ ਉਹਨਾਂ ਨੇ ਬਿਆਨ ਦਿੱਤੇ, ਉਸ ਤੋਂ ਬਾਅਦ ਅਮਰੀਕਾ ਦੀ ਤੁਲਸੀ ਗੈਬਟ ਦੇ ਨਾਲ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, NSA Ajit Doval ਤੇ ਹੋਰ ਮਿਨਿਸਟਰ ਵੀ ਜਿਹੜੇ ਮਿਲੇ, ਉਹਨਾਂ ਨੇ ਇੱਕ ਗੱਲ ਦੇ ਉੱਤੇ ਸਾਰਿਆਂ ਨੇ ਜ਼ੋਰ ਦਿੱਤਾ ਕਿ ਜਿਹੜੀ ਸਿੱਖਾਂ ਦੀ ਜਥੇਬੰਦੀ ਆ, ਸਿੱਖ ਫਾਰ ਜਸਟਿਸ, ਤੇ ਜਿਹੜੇ ਸਿੱਖ ਬਾਹਰ ਐਕਟੀਵਿਟੀਆਂ ਕਰਦੇ ਨੇ ਆਜ਼ਾਦੀ ਨੂੰ ਲੈ ਕੇ, ਉਹਨਾਂ ਦੇ ਉੱਤੇ ਬੈਨ ਲਾਇਆ ਜਾਵੇ, ਇਹੋ ਜਿਹੀਆਂ ਜਥੇਬੰਦੀਆਂ ਨੂੰ ਅੱਤਵਾਦੀ ਲਿਸਟਾਂ ਦੇ ਵਿੱਚ ਪਾਇਆ ਜਾਵੇ। ਇਹ ਬਿਆਨ ਭਾਰਤ ਦੇ ਮੀਡੀਆ ਦੇ ਵਿੱਚੋਂ ਆਪਾਂ ਨੂੰ ਪਤਾ ਲੱਗੇ, ਕਿਉਂਕਿ ਸਾਰੇ ਰਾਜਨਾਥ ਤੋਂ ਲੈ ਕੇ ਨਰਿੰਦਰ ਮੋਦੀ ਤਾਈਂ, ਅਜੀਤ ਡੋਭਾਲ ਤਾਈਂ ਸਾਰਿਆਂ ਨੇ ਇੱਕੋ ਬਿਆਨ ਦੁਹਰਾਇਆ ਸੀ। ਪਰ ਦੂਜੇ ਪਾਸੇ ਅਮਰੀਕਾ ਵਾਲੇ ਪਾਸਿਓਂ ਕੋਈ ਵੀ ਬਿਆਨ ਨਹੀਂ ਆਇਆ, ਕੋਈ ਵੀ ਅਫੀਸ਼ੀਅਲ ਸਟੇਟਮੈਂਟ ਨਹੀਂ ਆਈ ਵੀ ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਅਸੀਂ ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ। ਸਾਰੇ ਵੇਟ ਕਰ ਰਹੇ ਸੀ ਵੀ ਬਿਆਨ ਆਊਗਾ ਅਮਰੀਕਾ ਦੇ ਵੱਲੋਂ। ਅਮਰੀਕਾ ਨੇ ਆਨਸਰ ਕੀਤਾ ਹੈ, ਉਹਦੀ ਗੱਲ ਵੀ ਆਪਾਂ ਕਰਦੇ ਹਾਂ ਅੱਗੇ। ਪਰ ਹੁਣ ਗੱਲ ਇਹ ਕਰਦੇ ਹਾਂ ਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ, ਉਸ ਤੋਂ ਬਾਅਦ ਜਿਹੜੀ ਭਾਰਤ ਦੀ ਬੀਜੇਪੀ ਪਾਰਟੀ ਆ, ਇਹਦੀ ਬੜੀ ਕਿਰਕਰੀ ਹੋਣੀ ਸ਼ੁਰੂ ਹੋਈ ਉੱਥੇ। ਇਹਨਾਂ ਦਾ ਇੱਕ ਫੇਲੀਅਰ ਜਿਹੜਾ ਸਾਹਮਣੇ ਆ ਰਿਹਾ ਸੀ ਵੀ ਜੋ ਕੁਛ ਇਹ ਕਰਾਉਣਾ ਚਾਹੁੰਦੇ ਸੀ, ਇਦਾਂ ਦਾ ਕੁਛ ਵੀ ਨਹੀਂ ਹੋਇਆ। ਉਦੋਂ ਬਾਅਦ ਫਿਰ ਉਹ ਚੀਜ਼ ਨੂੰ ਕਵਰ ਕਰਨ ਵਾਸਤੇ ਸਾਰੇ ਬਿਆਨ ਹੋਏ ਨੇ, ਕਿਉਂਕਿ ਪਾਰਲੀਮੈਂਟ ਦੇ ਵਿੱਚ ਜਿਹੜੇ ਗੱਲਬਾਤ ਹੁੰਦੀ, ਜਿਹੜੇ ਸ਼ਬਦ ਬੋਲੇ ਜਾਂਦੇ, ਉਹ ਕੱਲੇ ਕੱਲੇ ਸ਼ਬਦ ਰੈਕਟ ਤੇ ਚੜ੍ਹਦੇ ਆ। ਇਹੀ ਕਾਰਨ ਆ ਕਿ ਉੱਥੇ ਇਹ ਸ਼ਬਦ ਬੋਲਣ ਤੋਂ ਇਹ ਬੜਾ ਗੁਰੇਜ਼ ਕਰਦੇ ਨੇ।
ਇੱਕ ਲਿਸਟ ਇਹਨਾਂ ਨੇ ਬਣਾਈ ਆ ਵੀ ਉਹ ਸ਼ਬਦ ਆਪਾਂ ਪਾਰਲੀਮੈਂਟ ਦੇ ਵਿੱਚ ਯੂਜ਼ ਨਹੀਂ ਕਰ ਸਕਦੇ, ਜਿਨ੍ਹਾਂ ਦੇ ਵਿੱਚ ਇੱਕ ਸ਼ਬਦ ਖਾਲਿਸਤਾਨ ਵੀ ਆ। ਖਾਲਿਸਤਾਨ ਦਾ ਨਾਂ ਪਾਰਲੀਮੈਂਟ ਵਿੱਚ ਨਹੀਂ ਲੈ ਸਕਦੇ। ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਉਹ ਲਿਸਟ ਆ ਜਿਹੜੀ ਉਹ ਪਾਸ ਕੀਤੀ ਹੋਈ ਆ। ਤੇ ਪਰ ਹੁਣ ਨੌਬਤ ਇੱਥੋਂ ਤਾਈਂ ਆ ਗਈ, ਆਪਣੇ ਫੇਲੀਅਰ ਨੂੰ ਲੁਕਾਉਣ ਵਾਸਤੇ, ਕਵਰ ਕਰਨ ਵਾਸਤੇ ਇਹਨਾਂ ਨੇ ਉਹ ਗੱਲ ਕੀਤੀ ਕਿ ਅਸੀਂ ਭਿੰਡਰਾਂਵਾਲਾ ਕੁਝ ਲੋਕ ਬਣਨ ਦੀ ਕੋਸ਼ਿਸ਼ ਕਰਦੇ ਸੀ ਪੰਜਾਬ ਦੀ ਧਰਤੀ ਦੇ ਉੱਤੇ ਤੇ ਅਸੀਂ ਉਹਨਾਂ ਨੂੰ ਬਣਨ ਨਹੀਂ ਦੇਵਾਂਗੇ। ਪਹਿਲੀ ਗੱਲ ਤਾਂ ਇਹ ਆ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਕੋਈ ਬਣ ਨਹੀਂ ਸਕਦਾ। ਉਹ ਸੰਤ ਜੀ ਸੀ, ਉਹ ਇੱਕ ਹੀ ਸੀ, ਉਹ ਇੱਕ ਹੀ ਹੋਏ ਨੇ। ਤੇ ਰਹੀ ਗੱਲ ਅੰਮ੍ਰਿਤਪਾਲ ਦੀ ਕਿ ਉਹ ਭਿੰਡਰਾਂਵਾਲਾ ਬਣਦਾ ਸੀ, ਜਿੰਨੇ ਵੀ ਸਿੱਖ ਨੇ, ਸਿੱਖ ਨੌਜਵਾਨਾਂ ਦੇ ਜਿਹੜੇ ਸਾਡੇ ਸ਼ਹੀਦ ਨੇ, ਹਰ ਇੱਕ ਸਿੱਖ ਦੇ ਉਹ ਮਾਰਗਦਰਸ਼ਨ ਨੇ। ਹਰ ਇੱਕ ਸਿੱਖ ਚਾਹੁੰਦਾ ਆਪਣੇ ਸ਼ਹੀਦਾਂ ਵਾਂਗੂ ਬਣਨਾ, ਉਹਨਾਂ ਦੇ ਪੂਰਨਿਆਂ ਤੇ ਚੱਲਣਾ। ਸੋ ਅੰਮ੍ਰਿਤਪਾਲ ਨੇ ਵੀ ਕੋਸ਼ਿਸ਼ ਕੀਤੀ ਆਪਣੇ ਤੌਰ ਦੇ ਉੱਤੇ ਆਪਣੇ ਸ਼ਹੀਦਾਂ ਦੇ ਪਾਏ ਪੂਰਨਿਆਂ ਦੇ ਉੱਤੇ ਚੱਲਣ ਦੀ, ਪੰਜਾਬ ਨੂੰ ਬਚਾਉਣ ਦੀ ਨਸ਼ਿਆਂ ਤੋਂ, ਤੇ ਸਿੱਖੀ ਦਾ ਪ੍ਰਚਾਰ ਕੀਤਾ। ਤੇ ਦੂਸਰੀ ਗੱਲ ਜਿਹੜੀ ਤੁਹਾਡੀ, ਤੁਸੀਂ ਕਹਿੰਦੇ ਆ ਕਿ ਸਾਡੀ ਸਰਕਾਰ ਨਹੀਂ ਸੀ ਤੇ ਅਸੀਂ ਫਿਰ ਵੀ ਇਹਨਾਂ ਨੂੰ ਅਸਾਮ ਦੀ ਜੇਲ੍ਹ ਦੇ ਵਿੱਚ ਜਿਹੜਾ ਉਹ ਬੰਦ ਕੀਤਾ। ਦੇਖੋ, ਤੁਹਾਡੇ ਕੋਲੇ ਮੁਲਕ ਆ, ਤੁਹਾਡੇ ਕੋਲੇ ਫੌਜ ਆ, ਤੁਹਾਡੇ ਕੋਲੇ ਪੁਲਿਸ ਆ, ਤੁਹਾਡੇ ਕੋਲੇ ਕਰੋੜਾਂ ਲੱਖਾਂ ਅਰਬਾਂ ਦਾ ਬਜਟ ਹੈ, ਤੁਸੀਂ ਕਰ ਸਕਦੇ ਹੋ, ਕਿਉਂਕਿ ਇਹ ਤਾਂ ਮੁਲਕ ਦੀ ਪਾਵਰ ਹੁੰਦੀ ਆ। ਕੋਈ ਵੱਡੀ ਗੱਲ ਨਹੀਂ ਤੁਹਾਡੇ ਵਾਸਤੇ, ਕੋਈ ਪਹਿਲੀ ਵਾਰ ਵੀ ਨਹੀਂ ਕੀਤਾ, ਪਹਿਲਾਂ ਵੀ ਕਰਦੇ ਆਏ ਹੋ। ਸਾਡੇ ਨੌਜਵਾਨ ਅੱਜ ਵੀ ਜੇਲ੍ਹਾਂ ਵਿੱਚ ਬੰਦ ਨੇ। ਪਰ ਅਮਿਤ ਸ਼ਾਹ, ਦੂਜੇ ਪਾਸੇ ਦੇਖੋ ਤੁਸੀਂ, ਇੱਕ ਸਿੱਖ ਕੌਮ ਆ ਜਿਹਦੇ ਕੋਲੇ ਆਪਣਾ ਘਰ ਨਹੀਂ, ਸਾਡੇ ਕੋਲੇ ਆਪਣੀ ਕੋਈ ਅਫੀਸ਼ੀਅਲ ਫੌਜ ਨਹੀਂ, ਸਾਡੇ ਕੋਲੇ ਪੁਲਿਸ ਨਹੀਂ, ਸਾਡੇ ਕੋਲੇ ਕੋਈ ਲੱਖਾਂ ਕਰੋੜਾਂ ਦਾ ਬਜਟ ਨਹੀਂ। ਪਰ ਦੇਖੋ ਦੁਨੀਆ ਦੇ ਵਿੱਚ ਸਿੱਖ ਕੌਮ ਕਿੱਥੇ ਖੜੀ ਆ, ਤੁਸੀਂ ਕਿੱਥੇ ਖੜੇ ਹੋ ਮੁਲਕ ਵਾਲੇ। ਅੱਜ ਜੇ ਤੁਸੀਂ Amritpal Singh ਨੂੰ ਤੇ ਸਾਡੇ ਦੂਜਿਆਂ ਸਿੰਘਾਂ ਨੂੰ ਜੇਲ੍ਹਾਂ 'ਚ ਰੱਖਿਆ ਹੋਇਆ ਨਾ, ਤਾਂ ਅਸੀਂ ਇੱਕ ਸਟੇਟਲੈਸ ਹੋਮਲੈਸ ਹੋਣ ਦੇ ਬਾਵਜੂਦ ਵੀ ਸਿੱਖ ਕੌਮ ਨੇ ਤੁਹਾਡੇ ਨਿਖਿਲ ਗੁਪਤਾ ਨੂੰ ਅਮਰੀਕਾ ਦੀ ਜੇਲ੍ਹ ਦੇ ਵਿੱਚ ਕੀਤਾ ਹੋਇਆ, ਕਿਉਂਕਿ ਇਹ ਚੀਜ਼ਾਂ ਹੋਈਆਂ ਤਾਂ ਪਹਿਲਾਂ ਵੀ ਸੀ, ਪਰ ਸਾਡੀ ਲੀਡਰਸ਼ਿਪ ਦੀ ਸੂਝ-ਬੂਝ, ਉਹੀ ਕਾਰਨ ਆ ਕਿ ਅੱਜ ਨਿਖਿਲ ਗੁਪਤਾ ਅਮਰੀਕਾ ਦੀ ਜੇਲ੍ਹ ਦੇ ਵਿੱਚ ਆ। ਤੁਸੀਂ ਅੰਮ੍ਰਿਤਪਾਲ ਨੂੰ ਕਹਿ ਰਹੇ ਹੋ ਨਾ ਕਿ ਉਹ ਉੱਥੇ ਬੈਠ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਾਠ ਕਰਦਾ ਹੈ। ਪਾਠ ਕਰਨਾ ਇੱਕ ਪ੍ਰਾਊਡ ਵਾਲੀ ਗੱਲ ਆ ਹਰ ਸਿੱਖ ਵਾਸਤੇ। ਸਿੱਖ ਦੋ ਟਾਈਮ ਪਾਠ ਕਰਦਾ, ਸਵੇਰ ਸ਼ਾਮ। ਤੇ ਦੂਸਰਾ, ਅਮਰੀਕਾ ਦੀ ਜੇਲ੍ਹ ਦੇ ਵਿੱਚ ਬੈਠਾ ਨਿਖਿਲ ਗੁਪਤਾ, ਜਿਹਦੀ 28 ਮਾਰਚ 2025 ਨੂੰ ਪੇਸ਼ੀ ਆ, ਉਹਨੇ ਮੰਗ ਕੀਤੀ ਆ ਜੇਲ੍ਹ ਦੇ ਵਿੱਚ ਕਿ ਮੈਂ ਪਾਠ ਕਰਨਾ ਹੈ ਗੀਤਾ ਦਾ ਤੇ ਮੇਰੇ ਤੇ ਗੀਤਾ ਪਹੁੰਚਦੀ ਕੀਤੀ ਜਾਵੇ। ਇਹ ਆ ਸਿੱਖ ਕੌਮ, ਇਹ ਹਾਲਾਤ ਨੇ ਭਾਰਤ ਦੇ ਵਿੱਚ। ਤੁਸੀਂ ਕਰੀ ਜਾਂਦੇ, ਤੁਹਾਡੇ ਕੋਲੇ ਮੁਲਕ ਆ, ਪਰ ਦੁਨੀਆ ਦੇ ਵਿੱਚ ਕੀ ਹੋ ਰਿਹਾ ਹੈ?
ਸੋ ਤੁਸੀਂ ਮੁਲਕਾਂ ਵਾਲੇ ਹੋ, ਅਸੀਂ ਵੀ ਮੁਲਕਾਂ ਵਾਲੇ ਹੋਵਾਂਗੇ। ਸੋ ਅਗਲੀ ਖਬਰ ਵੱਲ ਵਧਦੇ ਹਾਂ ਜੀ। ਹੁਣ ਇਹ ਜਿਹੜਾ ਅਮਿਤ ਸ਼ਾਹ ਨੂੰ ਜਵਾਬ ਆ ਤੇ ਅੱਗੇ ਵੀ ਜਵਾਬ ਅਮਰੀਕਾ ਵੱਲੋਂ ਕੀ ਆਇਆ, ਆਪਾਂ ਉਹਦੀ ਗੱਲ ਵੀ ਕਰਦੇ ਹਾਂ। ਸੋ ਜਦੋਂ ਤੁਲਸੀ ਗੈਬਰਟ ਜਦੋਂ ਵਾਪਸ ਅਮਰੀਕਾ ਗਈ ਆ, ਸਾਰਿਆਂ ਦੀ ਨਿਗਾਹ ਇਸ ਚੀਜ਼ ਦੇ ਉੱਤੇ ਸੀ ਵੀ ਕੀ ਬਿਆਨ ਆਊਗਾ ਅਮਰੀਕਾ ਦੇ ਵੱਲੋਂ, ਕਿਉਂਕਿ ਜਦੋਂ ਭਾਰਤ ਦੇ ਵਿੱਚ ਇਹਨਾਂ ਦੀ ਗੱਲਬਾਤ, ਇਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਸੀ ਨਾ ਵੀ ਸਿੱਖਾਂ ਦੀਆਂ ਜਥੇਬੰਦੀਆਂ ਨੂੰ ਅੱਤਵਾਦੀ ਲਿਸਟਾਂ ਦੇ ਵਿੱਚ ਪਾਓ, ਸਿੱਖਾਂ ਦੀਆਂ ਕਾਰਵਾਈਆਂ ਨੂੰ ਰੋਕੋ, ਸਿੱਖ ਅੱਤਵਾਦੀ ਨੇ, ਵੱਖਵਾਦੀ ਨੇ, ਤੇ ਉਸ ਵਕਤ ਇੱਕ ਘਟਨਾ ਹੋਰ ਹੋਈ ਆ ਚਿੱਟੀ ਸਿੰਘਪੁਰਾ ਦੇ ਵਿੱਚ। 20 ਮਾਰਚ 2020 ਨੂੰ ਚਿੱਟੀ ਸਿੰਘਪੁਰਾ ਦੇ ਵਿੱਚ, ਜੰਮੂ ਦੇ ਵਿੱਚ ਪੈਂਦਾ ਹੈ ਪਿੰਡ, ਉੱਥੇ 36 ਸਿੱਖਾਂ ਦਾ ਕਤਲ ਕਰ ਦਿੱਤਾ ਗਿਆ ਸੀ। ਜਦੋਂ ਉਹ ਕਤਲ ਹੋਇਆ, ਉਹਦਾ ਕਾਰਨ ਇਹ ਸੀ ਕਿ ਭਾਰਤ ਦੇ ਦੌਰੇ ਦੇ ਉੱਤੇ ਅਮਰੀਕਾ ਦਾ ਰਾਸ਼ਟਰਪਤੀ ਬਿਲ ਕਲਿੰਟਨ ਗਿਆ ਹੋਇਆ ਸੀ। ਦੁਨੀਆ ਦੇ ਵਿੱਚ ਪਾਕਿਸਤਾਨ ਵੱਲ ਧਿਆਨ ਦਿਵਾਉਣ ਵਾਸਤੇ ਵੀ ਆਹ ਦੇਖੋ ਇਹ ਅੱਤਵਾਦੀ ਕਾਰਵਾਈਆਂ ਕਰਦੇ ਨੇ, ਉਹਦੇ ਵਾਸਤੇ ਬਲੀ ਦਾ ਬੱਕਰਾ ਸਿੱਖਾਂ ਨੂੰ ਬਣਾਇਆ ਗਿਆ। 36 ਸਿੱਖਾਂ ਦਾ ਕਤਲ ਹੋਇਆ, ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਖੜਿਆਂ ਕਰਕੇ ਤੜਕਸਾਰ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਇਸ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਨੇ, ਬਿਲ ਕਲਿੰਟਨ ਨੇ ਕਿਹਾ ਵੀ ਸੀ ਕਿ ਜੇ ਮੈਂ ਭਾਰਤ ਦੇ ਦੌਰੇ ਦੇ ਉੱਤੇ ਨਾ ਜਾਂਦਾ ਤਾਂ ਸਿੱਖਾਂ ਦਾ ਸ਼ਾਇਦ ਕਤਲ ਨਾ ਹੁੰਦਾ। ਪਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਅਮਰੀਕਾ ਦੀ ਇੰਟੈਲੀਜੈਂਸੀ ਦੇ ਨਾਲ ਭਾਰਤ ਦੇ ਅਫੀਸ਼ੀਅਲ ਪ੍ਰਧਾਨ ਮੰਤਰੀ ਰਾਜਨਾਥ ਤੇ ਹੋਰ ਮਿਨਿਸਟਰ ਗੱਲਬਾਤ ਕਰ ਰਹੇ ਸਿੱਖਾਂ ਦੇ ਮਸਲਿਆਂ ਨੂੰ ਲੈ ਕੇ, ਤੇ ਉਦੋਂ ਇੱਕ ਵੀਡੀਓ ਵਾਇਰਲ ਹੋਈ। ਉਹ ਵੀਡੀਓ ਕੀ ਸੀ? ਉਹ ਵੀਡੀਓ ਅੱਜ ਤੋਂ 24-25 ਸਾਲ ਪਹਿਲਾਂ ਹੋਏ 25ਵੀਂ ਵਰ੍ਹੇਗੰਢ ਕੌਮ ਨੇ ਜਿਹੜੀ ਉਹ ਮਨਾਈ ਆ, ਛੱਤੀਪੁਰ ਦੇ ਵਿੱਚ ਹੋਏ ਉਹ ਸਿੱਖਾਂ ਦੇ ਕਤਲੇਆਮ ਦੀ। ਉਹ ਕਤਲੇਆਮ ਨੂੰ ਲੈ ਕੇ ਇੱਕ ਵੀਡੀਓ ਸਾਹਮਣੇ ਆਈ ਆ। ਉਹ ਵੀਡੀਓ ਇੰਡੀਅਨ ਕੈਪਟਨ ਰਠੌਰ ਦੀ ਆਵਾਜ਼ ਆ। ਹੁਣ ਕੈਪਟਨ ਰਠੌਰ ਕੌਣ ਆ? ਇਹ ਰਾਸ਼ਟਰੀ ਰਾਈਫਲ ਦਾ ਉਹ ਜਵਾਨ ਆ ਜਿਹੜਾ ਕਹਿੰਦਾ ਕਿ ਹਾਂ, ਅਸੀਂ ਉਹਨਾਂ ਸਿੱਖਾਂ ਨੂੰ ਜਿਹੜੇ 2020 ਦੇ ਵਿੱਚ ਮਾਰੇ ਗਏ ਸੀ, ਉਹ ਅਸੀਂ ਮਾਰਿਆ ਸੀ। ਬਹੁਤ ਵੱਡਾ ਬਿਆਨ ਸੀ ਇਹ। ਉਹਨੇ ਵੀਡੀਓ ਦੇ ਵਿੱਚ ਉਹ ਗੱਲਬਾਤ ਕੀਤੀ ਤੇ ਉਹ ਵੀਡੀਓ ਸਿੱਖ ਫਾਰ ਜਸਟਿਸ ਦੇ ਵੱਲੋਂ, ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਜਿਹੜਾ ਪਬਲਿਸ਼ ਕੀਤਾ ਗਿਆ। ਹੁਣ ਰਠੌਰ ਨੂੰ ਉੱਥੇ ਜਾ ਕੇ ਗੱਲ ਕਹਿਣ ਦੀ ਲੋੜ ਕਿਉਂ ਪੈ ਗਈ 24-25 ਸਾਲਾਂ ਬਾਅਦ? ਹੋਇਆ ਇਹ ਕਿ ਜਦੋਂ ਇਹ ਕਤਲੇਆਮ ਹੋਇਆ ਸੀ, ਰਠੌਰ ਦੇ ਦੱਸਣ ਮੁਤਾਬਕ ਵੀ ਸਾਨੂੰ ਉੱਪਰੋਂ ਹੁਕਮ ਹੋਏ ਸੀ ਵੀ ਪਿੰਡ ਦੇ ਵਿੱਚ ਇੱਕ ਵੀ ਸਿੱਖ ਜਿਉਂਦਾ ਨਹੀਂ ਛੱਡਣਾ, ਸਾਰੇ ਮਾਰਨੇ ਆ, ਤਾਂ ਕਿ ਦੁਨੀਆ ਦੇ ਵਿੱਚ ਮੈਸੇਜ ਆਵੇ ਕਿ ਦੇਖੋ ਪਾਕਿਸਤਾਨ ਕਿਵੇਂ ਅੱਤਵਾਦ ਫੈਲਾ ਰਿਹਾ।
ਜਦੋਂ ਕਹਿੰਦਾ ਅਸੀਂ ਉਹਨਾਂ ਨੂੰ ਮਾਰਿਆ, ਉਸ ਤੋਂ ਬਾਅਦ ਸਾਡੇ ਨਾਲ ਦੇ ਸਾਥੀ ਜਿਹੜੇ ਫੌਜ ਵਾਲੇ ਸੀ, ਕੱਲੇ ਕੱਲੇ ਜਿਹੜੇ ਉਹ ਖਤਮ ਹੋਣੇ ਸ਼ੁਰੂ ਹੋ ਗਏ, ਕਿਉਂਕਿ ਜਦੋਂ ਇਹ ਕੁਛ ਕਰਾਇਆ ਜਿਨ੍ਹਾਂ ਨੇ ਬੈਕ ਦੇ ਉੱਤੇ ਖੜ੍ਹ ਕੇ, ਉਹਨਾਂ ਨੂੰ ਡਰ ਹੋਊਗਾ ਆਪਣਾ ਕਿ ਸਾਡੀ ਗੱਲ, ਸਾਡਾ ਨਾਮ ਆ ਜਿਹੜਾ ਦੁਨੀਆ ਦੇ ਅੱਗੇ ਨਿਕਲ ਕੇ ਸਾਹਮਣੇ ਆਊਗਾ ਹੁਣ, ਕਿਉਂਕਿ ਕਿਸੇ ਨਾ ਕਿਸੇ ਨੇ ਗੱਲ ਕਰ ਦੇਣੀ ਆ ਕਿ ਇਹ ਤਾਂ ਫੌਜ ਨੇ ਕੀਤਾ ਕਰਾਇਆ। ਤੇ ਫਿਰ ਜਦੋਂ ਵਿਕਰਮ ਰਠੌਰ ਨੂੰ, ਕੈਪਟਨ ਰਠੌਰ ਨੂੰ ਜਦੋਂ ਇਹ ਗੱਲ ਪਤਾ ਲੱਗੀ ਵੀ ਨਾਲ ਦੇ ਸਾਥੀ ਆ ਜਿਹੜੇ ਖਤਮ ਹੋਣੇ ਸ਼ੁਰੂ ਹੋ ਗਏ, ਤੇ ਉਹ ਉੱਥੋਂ ਭੱਜ ਕੇ ਭਾਰਤ ਦੇ ਵਿੱਚੋਂ ਯੂਰਪ ਦੇ ਵਿੱਚ ਚਲਾ ਗਿਆ। ਕੁਛ ਚਿਰ ਰਿਹਾ ਉੱਥੇ। ਯੂਰਪ ਦੇ ਵਿੱਚ ਰਹਿਣ ਤੋਂ ਬਾਅਦ ਜਦੋਂ ਉਹਨੂੰ ਅਹਿਸਾਸ ਹੋਇਆ ਕਿ ਮੇਰੇ ਪਿੱਛੇ ਏਜੰਸੀਆਂ ਜਿਹੜੀਆਂ ਉਹ ਆ ਪਹੁੰਚ ਚੁੱਕੀਆਂ, ਵੀ ਮੇਰਾ ਇੱਥੇ ਨੁਕਸਾਨ ਹੋ ਸਕਦਾ, ਫਿਰ ਉੱਥੋਂ ਭੱਜ ਕੇ ਉਹ ਅਮਰੀਕਾ ਚਲਾ ਗਿਆ। ਅਮਰੀਕਾ ਜਾ ਕੇ ਉਹਨੇ ਸਿੱਖ ਫਾਰ ਜਸਟਿਸ ਦੇ ਨਾਲ ਕੰਟੈਕਟ ਕੀਤਾ ਤੇ ਸਿੱਖ ਫਾਰ ਜਸਟਿਸ ਦੇ ਪੰਨੂ ਸਾਹਿਬ ਨਾਲ ਗੱਲਬਾਤ ਹੋਈ ਤੇ ਉੱਥੇ ਆਪਣਾ ਬਿਆਨ ਵੀ ਉਹਨੇ ਦਰਜ ਕਰਾਇਆ। ਹੁਣ ਜਦੋਂ ਇੱਕ ਪਾਸੇ ਪਿਛਲੇ ਦਿਨੀਂ ਭਾਰਤ ਦੇ ਵਿੱਚ ਇਹ ਸਭ ਕੁਝ ਮੀਟਿੰਗਾਂ ਚੱਲ ਰਹੀਆਂ ਸੀ, ਦੂਜੇ ਪਾਸੇ ਵੀਡੀਓ ਸਾਰਿਆਂ ਦੀ ਪਹੁੰਚਦਾ ਹੋਇਆ ਸਭ ਤਾਈਂ, ਅਮਰੀਕਾ ਦੀ ਇੰਟੈਲੀਜੈਂਸੀ ਤਾਈਂ ਵੀ ਹੋਇਆ ਹੋਊਗਾ, ਕਿਉਂਕਿ ਬਹੁਤ ਵੱਡੀ ਗੱਲ ਆ ਇੱਕ ਫੌਜੀ ਵੱਲੋਂ ਇਹ ਕਹਿਣਾ ਕਿ ਅਸੀਂ 36 ਸਿੱਖਾਂ ਨੂੰ ਮਾਰਿਆ। ਤੇ ਦੂਜੇ ਪਾਸੇ ਭਾਰਤ ਦੇ ਵਿੱਚ ਜਦੋਂ ਉਹੀ ਬੰਦੇ ਬੈਠ ਕੇ, ਉਹੀ ਬੀਜੇਪੀ, ਕਿਉਂਕਿ 2020 ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਸੀ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ ਤੇ ਅੱਜ ਵੀ ਬੀਜੇਪੀ ਦੀ ਆ। ਉਹੀ ਸਰਕਾਰ ਜਦੋਂ ਕਹਿੰਦੀ ਹੋਊਗੀ ਅਮਰੀਕਾ ਦੀ ਇੰਟੈਲੀਜੈਂਸੀਆਂ ਨੂੰ ਵੀ ਸਿੱਖ ਤਾਂ ਅੱਤਵਾਦੀ ਨੇ, ਸਿੱਖਾਂ ਨੂੰ ਅੱਤਵਾਦੀ ਲਿਸਟਾਂ ਦੇ ਵਿੱਚ ਪਾਓ, ਤੇ ਇਹਦੇ ਉੱਤੇ ਅਮਰੀਕਾ ਨੇ ਅਜੇ ਤਾਈਂ ਕੋਈ ਵੀ ਅਫੀਸ਼ੀਅਲ ਸਟੇਟਮੈਂਟ ਨਹੀਂ ਦਿੱਤੀ ਸੀ। ਉਹਦਾ ਕਾਰਨ ਵੀ ਕਿਤੇ ਨਾ ਕਿਤੇ ਹੀ ਮੰਨਿਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਅੱਜ ਲੰਘੇ ਐਤਵਾਰ ਨੂੰ 23 ਤਰੀਕ ਨੂੰ ਅਮਰੀਕਾ ਦੇ ਵਿੱਚ ਲਾਸ ਐਂਜਲਸ ਦੇ ਵਿੱਚ ਜਿੱਥੇ ਇੱਕ ਰੈਫਰੈਂਡਮ ਹੋਇਆ, ਸਿੱਖਾਂ ਦੀ ਜਿਹੜੀ ਕੈਂਪੇਨ ਆ 2020 ਰੈਫਰੈਂਡਮ ਵਾਲੀ, ਉਹ ਕੰਟੀਨਿਊ ਚੱਲਦੀ ਜਾ ਰਹੀ ਹੈ। ਉਹਦੇ ਸਬੰਧ ਦੇ ਵਿੱਚ ਅਮਿਤ ਸ਼ਾਹ ਕਹਿ ਰਿਹਾ ਸੀ ਨਾ ਕਿ ਭਿੰਡਰਾਂਵਾਲਾ ਸਿੱਖ ਨੂੰ ਬਣਨ ਨਹੀਂ ਦੇਵਾਂਗੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਆਪਾਂ ਕਿਉਂ ਜਾਣਦੇ ਹਾਂ, ਕਿਉਂ ਪਹਿਚਾਣਦੇ ਹਾਂ? ਬਾਣੀ ਸਿਮਰਨ ਤਾਂ ਮਹਾਂਪੁਰਸ਼ ਹੋਰ ਵੀ ਬਹੁਤ ਕਰਦੇ ਨੇ, ਬੜੀਆਂ ਪਹੁੰਚੀਆਂ ਹੋਈਆਂ ਰੂਹਾਂ ਨੇ। ਕਿਉਂਕਿ ਸੰਤਾਂ ਦਾ ਜਿਹੜਾ ਬਾਣੀ ਤੇ ਸਿਮਰਨ ਦੇ ਨਾਲ ਨਾਲ ਉਹ ਇੱਕ ਸੰਤ ਸਿਪਾਹੀ ਵੀ ਸੀ, ਉਹ ਕੌਮ ਦੀ ਆਜ਼ਾਦੀ ਦੀ, ਫਰੀਡਮ ਦੀ ਵੀ ਗੱਲ ਕਰਦੇ ਸੀ। ਇਹੀ ਕਾਰਨ ਹੈ ਕਿ ਨੌਜਵਾਨਾਂ ਦੇ ਵਿੱਚ ਉਹਨਾਂ ਦੀ ਇੱਕ ਵੱਖਰੇ ਤਰ੍ਹਾਂ ਦੀ ਇੱਕ ਜਿਹੜੀ ਪਰਸਨੈਲਿਟੀ ਬਣੀ ਹੋਈ ਹੈ। ਸੋ ਕੁੱਲ ਮਿਲਾ ਕੇ ਜੇ ਅਮਿਤ ਸ਼ਾਹ ਵੀ ਇਹ ਗੱਲ ਕਹਿੰਦਾ ਕਿ ਅਸੀਂ ਭਿੰਡਰਾਂਵਾਲਾ ਕਿਸੇ ਨੂੰ ਬਣਨ ਨਹੀਂ ਦੇਵਾਂਗੇ, ਉਹਦਾ ਕਾਰਨ ਇਹ ਹੈ ਕਿ ਪੰਜਾਬ ਦੇ ਵਿੱਚ ਕੋਈ ਅਸੀਂ ਅਲਹਿਦਗੀ ਦੀ ਕੋਈ ਗੱਲ ਨਹੀਂ ਕਰਨ ਦੇਵਾਂਗੇ। ਪਰ ਹੁਣ ਦੇਖੋ, ਲੰਘੇ ਐਤਵਾਰ 23 ਤਰੀਕ ਨੂੰ 38,000 ਤੋਂ ਉੱਪਰ ਵੋਟਾਂ ਰੈਫਰੈਂਡਮ ਦੀਆਂ ਪਈਆਂ। ਉਹੀ ਤਾਂ ਵਿਚਾਰਧਾਰਾ ਹੈ, ਵੋਟਾਂ ਪਾਉਣ ਤਾਂ ਉਹੀ ਆਏ ਆ ਨਾ ਜਿਹੜੇ ਅਲਹਿਦਗੀ ਦੀ ਗੱਲ ਕਰਦੇ ਆ। ਸੋ ਉੱਥੇ ਉਸ ਧਰਤੀ ਦੇ ਉੱਤੇ ਜਿੱਥੇ ਅਮਿਤ ਸ਼ਾਹ ਕਹਿੰਦਾ ਕਿ ਅਸੀਂ ਭਿੰਡਰਾਂਵਾਲਾ ਬਣ ਨਹੀਂ ਦੇਵਾਂਗੇ, ਪਰ ਲਾਸ ਐਂਜਲਸ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਵਿਚਾਰਧਾਰਾ ਇਕੱਠੀ ਹੋਈ ਆ। ਕੱਲਾ ਕੱਲਾ ਨੌਜਵਾਨ ਨੂੰ ਜੇ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਹੀ ਦਿਸੂਗਾ ਉਹਦੇ 'ਚ। ਸੋ ਇਹ ਅਮਰੀਕਾ ਦੇ ਵੱਲੋਂ ਜਵਾਬ ਸੀ। ਐਤਵਾਰ ਨੂੰ ਵੋਟਾਂ ਪਈਆਂ, 2 ਦਿਨ ਲੰਘੇ, ਸੋਮਵਾਰ ਤੇ ਮੰਗਲਵਾਰ, ਫਿਰ ਆ ਗਿਆ ਬੁੱਧਵਾਰ, ਪਰਸੋਂ। ਹੁਣ ਵਾਰੀ ਸੀ ਅਮਰੀਕਾ ਦੇ ਵੱਲੋਂ ਜਵਾਬ ਦੇਣ ਦੀ, ਕਿਉਂਕਿ ਇੰਡੀਆ ਨੇ ਕਿਹਾ ਵੀ ਸਿੱਖਾਂ ਨੂੰ ਅੱਤਵਾਦੀ ਲਿਸਟ ਦੇ ਵਿੱਚ ਪਾਓ। ਕੀ ਅੱਤਵਾਦੀ ਲਿਸਟ ਦੇ ਵਿੱਚ ਪਾਇਆ? ਅੱਤਵਾਦੀ ਲਿਸਟ ਦੇ ਵਿੱਚ ਕਿਹਨੂੰ ਪਾਇਆ ਗਿਆ? ਤੁਸੀਂ ਦੇਖ ਸਕਦੇ ਹੋ ਨਿਊਜ਼ ਜਿਹੜੀ ਪਰਸੋਂ ਨਿਕਲ ਕੇ ਸਾਹਮਣੇ ਆਈ ਆ, United State Commission on International Religious Freedom। ਇਹ ਜਿਹੜੀ ਇੱਕ ਰਿਪੋਰਟ ਆ, ਇੱਕ ਜਥੇਬੰਦੀ ਜਿਹੜੀ ਅਮਰੀਕਾ ਤੋਂ ਚੱਲਦੀ ਆ, ਅਮਰੀਕਾ ਦੇ ਫੰਡ ਨਾਲ ਚੱਲਦੀ ਆ, ਉਹਨਾਂ ਨੇ ਪਰਸੋਂ ਰਿਪੋਰਟ ਜਨਤਕ ਕੀਤੀ ਆ ਕਿ ਭਾਰਤ ਦੀ ਜਿਹੜੀ ਖੁਫੀਆ ਏਜੰਸੀ ਆ ਰਾਅ, ਉਹਨੂੰ ਅੱਤਵਾਦੀ ਲਿਸਟ ਦੇ ਵਿੱਚ ਪਾਇਆ ਜਾਵੇ। ਇਹਨਾਂ ਨੇ ਮੰਗ ਕੀਤੀ ਆ। ਸਿੱਖਾਂ ਨੂੰ ਅੱਤਵਾਦੀ ਲਿਸਟਾਂ ਦੇ ਵਿੱਚ ਪਾਉਂਦੇ ਪਾਉਂਦਿਆਂ ਨੇ ਆਪਣਾ ਨਾਮ ਹੀ ਜਿਹੜਾ ਦੂਜੇ ਪਾਸੇ ਆਪਦੀ ਲਿਸਟ ਦੇ ਵਿੱਚ ਇਹਨਾਂ ਦਾ ਪੈਣ ਜਾ ਰਿਹਾ ਹੈ ਹੁਣ। ਕਿਉਂਕਿ ਜਿਹੜੀ ਇਹ ਰਿਪੋਰਟ ਆ, ਇਹ ਰਿਪੋਰਟ ਦਾ ਸੰਬੰਧ ਹੈਗਾ ਵੀ ਭਾਰਤ ਦੇ ਵਿੱਚ ਧਾਰਮਿਕ ਆਜ਼ਾਦੀ ਨੂੰ ਲੈ ਕੇ, ਵੀ ਉੱਥੇ ਲੋਕਾਂ ਨੂੰ, ਸਿੱਖਾਂ ਨੂੰ, ਘੱਟ ਗਿਣਤੀਆਂ ਨੂੰ, ਜਿੰਨੀਆਂ ਵੀ ਕੌਮਾਂ, ਉੱਥੇ ਧਾਰਮਿਕ ਆਜ਼ਾਦੀ ਨਹੀਂ। ਪਰ ਇੱਥੇ ਇਸ ਰਿਪੋਰਟ ਦੇ ਵਿੱਚ ਗੱਲ ਆ ਜਿਹੜੀ, ਉਹ ਤਾਂ ਰਾਅ ਨੂੰ ਬਲੈਕ ਲਿਸਟ, ਕਾਲੀ ਸੂਚੀ ਦੇ ਵਿੱਚ ਪਾਉਣ ਦੀ ਕੀਤੀ ਜਾ ਰਹੀ ਹੈ। ਰਾਅ ਤਾਂ ਕੋਈ ਧਾਰਮਿਕ ਜਥੇਬੰਦੀ ਨਹੀਂ ਨਾ, ਉਹ ਤਾਂ ਇੱਕ ਭਾਰਤ ਦੀ ਇੱਕ ਇੰਟੈਲੀਜੈਂਸੀ ਆ। ਪਰ ਕਾਰਨ ਇਹ ਆ ਕਿ ਉਸ ਇੰਟੈਲੀਜੈਂਸੀ ਨੇ ਜਿਹੜੇ ਕੰਮ ਕੀਤੇ ਆ, ਹਰਦੀਪ ਸਿੰਘ ਨਿੱਜਰ ਨੂੰ ਗੁਰੂ ਘਰ ਦੇ ਵਿੱਚ ਜਾ ਕੇ ਜਿਹੜਾ ਉਹਦਾ ਕਤਲ ਕੀਤਾ, ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਕੀਤੀ। ਇਹੀ ਕਾਰਨ ਆ ਕਿ ਇਹ ਜਿਹੜੀ ਮੰਗ ਆ ਦੁਨੀਆ ਦੇ ਵਿੱਚ ਕੇਰਾਂ ਉੱਠਣੀ ਹੁਣ ਸ਼ੁਰੂ ਹੋ ਗਈ ਆ ਵੀ ਰਾਅ ਨੂੰ ਕਾਲੀ ਸੂਚੀ ਦੇ ਵਿੱਚ ਪਾਇਆ ਜਾਵੇ। ਸੋ ਸਾਰੇ ਨਿਗਾਹ ਟਿਕਾ ਕੇ ਬੈਠੇ ਸੀ ਅਮਰੀਕਾ ਦੇ ਵੱਲੋਂ ਜਿਹੜਾ ਕੀ ਜਵਾਬ ਆਊਗਾ, ਕੀ ਹੋਣਾ ਹੈ। ਤੇ ਅਮਰੀਕਾ ਨੇ ਦੇਤਾ ਜਵਾਬ ਵੀ ਅਸੀਂ ਕੀ ਕਰਨ ਜਾ ਰਹੇ ਹਾਂ, ਅੱਤਵਾਦੀ ਕੌਣ ਨੇ ਸਾਨੂੰ ਪਤਾ ਹੈ, ਦੱਸਣ ਦੀ ਲੋੜ ਨਹੀਂ। ਆਪਾਂ ਇਹਨਾਂ ਗੱਲਾਂ ਨੂੰ ਲੈ ਕੇ ਆਪਾਂ ਨਾ ਇੱਕ ਚੀਜ਼, ਜੈ ਸ਼ੰਕਰ ਦਾ ਜਿਹੜਾ ਬਿਆਨ ਆਪਾਂ ਪਿਛਲੇ ਕਾਫੀ ਟਾਈਮ ਤੋਂ ਡਿਸਕਸ ਕਰਦੇ ਆ ਰਹੇ ਹਾਂ ਕਿ ਉਹਨਾਂ ਨੇ ਜਿਹੜੀ ਗੱਲ ਆਖੀ ਸੀ ਬਈ ਜਿਹੜੀ ਕੁਛ ਇੱਕ ਦੋ ਸਾਲਾਂ ਦੇ ਵਿੱਚ ਵੱਡਾ ਕੁਛ ਹੋਣ ਜਾ ਰਿਹਾ, ਉਹ ਵੱਡਾ ਆਹੀ ਆ ਕਿਤੇ ਨਾ ਕਿਤੇ ਰਾਅ ਨੇ ਜਿਹੜੇ ਕੰਮ ਕੀਤੇ ਨੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਭਾਰਤ ਨੂੰ ਪਤਾ ਇਹਨਾਂ ਚੀਜ਼ਾਂ ਬਾਰੇ ਵੀ ਸਾਡੇ ਨਾਲ ਕੀ ਹੋਣ ਜਾ ਰਿਹਾ ਹੈ, ਕਿਉਂਕਿ ਪਿਛਲੇ ਸਾਲ ਤੁਸੀਂ ਦੇਖਿਆ ਹੋਣਾ, ਇੰਡੀਆ ਨੇ ਇੰਗਲੈਂਡ ਦੇ ਵਿੱਚੋਂ 100 ਟਨ ਸੋਨਾ ਜਿਹੜਾ ਉਹ ਵਾਪਸ ਭਾਰਤ ਦੇ ਵਿੱਚ ਲੈ ਕੇ ਆਂਦਾ, ਜਿਹੜਾ 1991-92 ਦੇ ਵਿੱਚ ਉਹਨਾਂ ਨੇ ਉੱਥੇ ਗਹਿਣੇ ਰੱਖਿਆ ਹੋਇਆ ਸੀ, ਕਿਉਂਕਿ ਭਾਰਤ ਦੇ ਹਾਲਾਤ ਜਿਹੜੇ ਬਹੁਤੇ ਚੰਗੇ ਨਹੀਂ ਸੀ, ਉਹਨਾਂ ਨੇ ਉੱਥੇ ਸੋਨਾ ਗਹਿਣੇ ਕੀਤਾ ਸੀ। ਆਪਾਂ ਵੀਡੀਓ ਦੇਖ ਲੈਂਦੇ ਹਾਂ ਪਹਿਲਾਂ।
भारतीय रिजर्व बैंक ने ब्रिटेन से 100 टन से ज्यादा सोना वापस भारत लाकर एक बड़ा कदम उठाया है। ये 1991 के बाद की सबसे बड़ी वापसी है, जब इतने बड़े पैमाने पर सोने का भंडार वापस लाया गया है। लेकिन 1991 में भारत की अर्थव्यवस्था को संभालने के लिए चंद्रशेखर सरकार द्वारा कीमती धातु को गिरवी रखा गया था। हालांकि आरबीआई ने लगभग
1992 ਦੇ ਵਿੱਚ ਚੰਦਰ ਸ਼ੇਖਰ ਸਰਕਾਰ ਸੀ ਜਿਹੜੀ, ਉਹਨਾਂ ਨੇ ਸੋਨਾ ਉੱਥੇ ਕਹਿੰਦੇ ਗਿਰਵੀ ਰੱਖਿਆ ਸੀ, ਕਿਉਂਕਿ ਭਾਰਤ ਦੇ ਹਾਲਾਤ ਬਹੁਤੇ ਵਧੀਆ ਨਹੀਂ ਸੀ। ਪਰ ਹੁਣ ਇਹ ਸੋਨਾ ਜਿਹੜਾ ਵਾਪਸ ਲਿਆਉਣ ਦੀ ਲੋੜ ਕਿਉਂ ਪੈ ਗਈ? ਕਾਰਨ ਇਹ ਆ ਕਿ ਜਦੋਂ ਮੁਲਕਾਂ ਦੀਆਂ ਜਿਹੜੀਆਂ ਇੰਟੈਲੀਜੈਂਸੀਆਂ ਕਾਲੀਆਂ ਸੂਚੀਆਂ ਦੇ ਵਿੱਚ ਪੈਂਦੀਆਂ, ਮੁਲਕਾਂ ਦੇ ਉੱਤੇ ਸੈਂਕਸ਼ਨ ਲੱਗਦੇ ਨੇ, ਤਾਂ ਉਹ ਮੁਲਕਾਂ ਦਾ ਜਿਹੜਾ ਖਜ਼ਾਨਾ ਹੁੰਦਾ ਨਾ ਬਾਹਰਲੇ ਮੁਲਕਾਂ ਦੇ ਵਿੱਚ ਪਿਆ, ਉਹ ਫਰੀਜ਼ ਹੋ ਜਾਂਦਾ ਹੈ। ਜਿਵੇਂ ਰਸ਼ੀਆ ਦਾ ਹੋਇਆ, 400 ਬਿਲੀਅਨ ਡਾਲਰ ਅਮਰੀਕਾ ਨੇ ਉਹਦੇ ਫਰੀਜ਼ ਕਰ ਲਏ। ਫਿਰ ਕਿਤੇ ਨਾ ਕਿਤੇ ਭਾਰਤ ਨੂੰ ਇਹ ਚੀਜ਼ ਦਾ ਪਤਾ ਹੈ ਕਿ ਸਾਡਾ ਇਹ ਸਾਰਾ ਕੁਝ ਉਹਨਾਂ ਮੁਲਕਾਂ ਦੇ ਵਿੱਚ ਫਰੀਜ਼ ਹੋਣ ਵਾਲਾ ਹੈ। ਇਹੀ ਕਾਰਨ ਹੈ ਕਿ ਉਹਨਾਂ ਨੇ ਕਾਫੀ ਟਾਈਮ ਤੋਂ, ਕਾਫੀ ਮਹੀਨਿਆਂ ਤੋਂ ਕੋਸ਼ਿਸ਼ਾਂ ਕਰਨੀਆਂ ਸ਼ੁਰੂ ਕਰਤੀਆਂ, ਆਪਣਾ ਗੋਲਡ ਵੀ ਵਾਪਸ ਮੰਗਵਾਉਣਾ ਸ਼ੁਰੂ ਕਰਤਾ ਤੇ ਜਿਹੜਾ ਰਿਜ਼ਰਵ ਦੇ ਵਿੱਚ ਡਾਲਰ ਨੇ, USA dollar, ਉਹ ਵੀ ਉਹ ਸੇਲ ਕਰਕੇ ਸੋਨਾ ਬਾਏ ਕਰ ਰਹੇ ਨੇ ਮੈਕਸੀਮਮ। ਤੇ ਆਉਣ ਵਾਲਾ ਸਮਾਂ ਜਿਹੜਾ ਜੈ ਸ਼ੰਕਰ ਕਹਿ ਰਿਹਾ ਸੀ ਕੁਛ ਵੱਡਾ ਹੋਣ ਵਾਲਾ ਹੈ 2 ਸਾਲਾਂ ਦੇ ਵਿੱਚ, ਸੋ ਆਹੀ ਕੁਛ ਵੱਡਾ ਹੋਣ ਵਾਲਾ ਤੇ ਹੋ ਰਿਹਾ ਹੈ। ਬੜੀਆਂ ਵੱਡੀਆਂ ਡਿਵੈਲਪਮੈਂਟ ਆ। ਦੂਸਰੀ ਇਹ ਜਿਹੜੀ ਅਮਰੀਕਾ ਦੀ ਜਥੇਬੰਦੀ ਵੱਲੋਂ ਜਿਹੜੀ ਇਹ ਰਿਲੀਜਨ ਫਰੀਡਮ ਦੀ ਇਹ ਰਿਪੋਰਟ ਆਈ ਆ, ਉਹਦੀ ਵੈਬਸਾਈਟ ਆ ਨਾ ਜਿਹੜੀ ਭਾਰਤ ਦੇ ਵਿੱਚ ਮੇਨ ਪੇਜ ਦੇ ਉੱਤੇ ਉਹਨਾਂ ਨੇ ਇੱਕ ਫੋਟੋ ਲਾਈ ਆ, ਤੁਸੀਂ ਦੇਖ ਸਕਦੇ ਹੋ। ਇਹ ਫੋਟੋ ਦਰਬਾਰ ਸਾਹਿਬ ਦੀ ਤੇ ਸਰੋਵਰ ਦੇ ਵਿੱਚ ਇੱਕ ਸਿੰਘ ਇਸ਼ਨਾਨ ਕਰ ਰਿਹਾ, ਹੱਥ ਦੇ ਵਿੱਚ ਕੜਾ ਪਾਇਆ, ਦਸਤਾਰ ਦੇ ਉੱਤੇ, ਦਮਾਲੇ ਦੇ ਉੱਤੇ ਸ੍ਰੀ ਸਾਹਿਬ ਲੇਟੀ ਹੋਈ ਆ ਤੇ ਨਮਸਕਾਰ ਕਰ ਰਿਹਾ ਆਪਣੇ ਦਰਬਾਰ ਸਾਹਿਬ ਵੱਲ। ਸੋ ਇਹ ਇੱਕ ਮੈਸੇਜ ਆ ਕਿ ਜਥੇਬੰਦੀਆਂ ਕਿਹੜੀਆਂ ਅੱਤਵਾਦੀ ਆ ਤੇ ਕਿਹਨਾਂ ਨੂੰ ਅਸੀਂ ਅੱਤਵਾਦੀ ਲਿਸਟਾਂ ਦੇ ਵਿੱਚ ਪਾਉਣਾ। ਤੇ ਮੇਰੀ ਸਿੱਖਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਆ ਕਿ ਹੋਰ ਕਿਵੇਂ ਤੁਹਾਡੇ ਮੁਲਕ ਨਾਲ ਖੜਨ।
ਖੜ੍ਹੇ ਤਾਂ ਹੈ ਤੁਹਾਡੇ ਨਾਲ। ਹੁਣ ਸਾਨੂੰ ਸੂਝ-ਬੂਝ ਦੇ ਨਾਲ, ਸਿਆਣਪ ਦੇ ਨਾਲ ਕਦਮ ਅੱਗੇ ਵਧਾਉਣ ਦੀ ਲੋੜ ਆ। ਬਹੁਤ ਵੱਡਾ ਮੈਸੇਜ ਆ ਦੁਨੀਆ ਦੇ ਵਿੱਚ, ਬਹੁਤ ਕੌਮਾਂ ਨੇ, ਬਹੁਤ ਧਰਮ ਨੇ, ਬਹੁਤ ਜੱਦੋਜਹਿਦ ਹੋ ਰਹੀ ਆ, ਕਿਸੇ ਦੀ ਗੱਲ ਨਹੀਂ ਹੋ ਰਹੀ। ਤੁਹਾਡੀਆਂ ਫੋਟੋ, ਤੁਹਾਡੀਆਂ ਤਸਵੀਰਾਂ, ਤੁਹਾਡੇ ਹੱਕ ਦੇ ਸਟੇਟਮੈਂਟਾਂ ਹੋ ਰਹੀਆਂ। ਉਹ ਖੁੱਲ੍ਹ ਕੇ ਤਾਂ ਨਹੀਂ ਕਹਿਣਗੇ ਹਾਂ ਅਸੀਂ ਚਾਹੁੰਦੇ ਹਾਂ ਭਾਈ ਇਹ ਸਿੱਖ ਆਜ਼ਾਦ ਹੋਣੇ ਚਾਹੀਦੇ ਆ। ਇਸੇ ਤਰ੍ਹਾਂ ਹੀ ਸਪੋਰਟ ਹੁੰਦੀ ਆ। ਜਦੋਂ ਤੁਹਾਡਾ ਕੇਸ UNO ਦੇ ਵਿੱਚ ਜਾਊਗਾ, ਫਿਰ ਉਹ ਟਾਈਮ ਵੀ ਆ ਜਾਊਗਾ ਜਦੋਂ ਇਹ ਕਹਿਣਗੇ ਹਾਂ ਬਿਲਕੁਲ ਸਿੱਖਾਂ ਦਾ ਰਾਈਟ ਆ, ਸਿੱਖਾਂ ਦਾ ਹੱਕ ਆ ਇਹ। ਸੋ ਉਸ ਤੋਂ ਬਾਅਦ ਕੈਨੇਡਾ। ਕੈਨੇਡਾ ਤੇ ਭਾਰਤ ਦੇ ਰਿਸ਼ਤੇ ਆ ਜਿਹੜੇ ਉਹ ਠੀਕ ਹੋਣ ਦੀ ਬਜਾਏ ਹੋਰ ਵਿਗੜਦੇ ਜਾ ਰਹੇ ਨੇ। ਲੱਗ ਰਿਹਾ ਸੀ ਇੰਡੀਆ ਨੂੰ ਕਿ ਜਸਟਿਨ ਟਰੂਡੋ ਦੇ ਰਿਜ਼ਾਈਨ ਕਰਨ ਤੋਂ ਬਾਅਦ ਸਾਡੇ ਰਿਸ਼ਤੇ ਵਧੀਆ ਬਣਨਗੇ, ਨਵੀਂ ਸਰਕਾਰ ਆਊਗੀ, ਪਰ ਪਿਛਲੇ ਦਿਨੀਂ ਕੈਨੇਡਾ ਦੀ ਖੁਫੀਆ ਏਜੰਸੀ ਨੇ ਇੱਕ ਨਵੀਂ ਰਿਪੋਰਟ ਕੱਢ ਕੇ ਲਿਆਂਦੀ ਆ। ਉਹਨਾਂ ਨੇ ਫਿਰ ਗੱਲਾਂ ਦੁਹਰਾਈਆਂ, ਭਾਰਤ ਦੇ ਉੱਤੇ ਫਿਰ ਇਲਜ਼ਾਮ ਲੱਗੇ ਨੇ ਕਿ ਭਾਰਤ ਕੈਨੇਡਾ ਦੇ ਵਿੱਚ ਹੋਣ ਵਾਲੀਆਂ ਵੋਟਾਂ ਦੇ ਵਿੱਚ ਦਖਲਅੰਦਾਜ਼ੀ ਦੇ ਰਿਹਾ ਹੈ, ਇੰਟਰਫੇਰੈਂਸ ਹੋ ਰਹੀ ਆ। 2020 ਦੇ ਵਿੱਚ ਵੀ ਭਾਰਤ ਨੇ ਕੋਸ਼ਿਸ਼ ਕੀਤੀ ਸੀ ਆਪਣਾ ਪ੍ਰਭਾਵ ਇਸ ਮੁਲਕ ਦੇ ਵਿੱਚ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਛੱਡਣ ਦੀ। ਉੱਥੇ ਭਾਰਤ ਦੇ ਵੱਲੋਂ ਬੜੀ ਵੱਡੀ ਪੱਧਰ ਦੇ ਉੱਤੇ ਫੰਡ ਇਕੱਠਾ ਕੀਤਾ ਗਿਆ, ਕਿਉਂਕਿ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਇਹਨਾਂ ਮੁਲਕਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਰਹਿੰਦੇ ਨੇ, ਕੋਈ ਸ਼ੱਕ ਨਹੀਂ। ਉਹਨਾਂ ਤੋਂ ਫੰਡ ਇਕੱਠੇ ਕੀਤੇ ਗਏ। ਉਹ ਫੰਡ ਇਕੱਠੇ ਕਰਕੇ ਇੱਕ ਪੋਲੀਟੀਕਲ ਜਿਹੜੀ ਉੱਥੇ ਕੈਨੇਡਾ ਦੇ ਵਿੱਚ ਪਾਰਟੀ ਆ, ਜਿਹੜੀ ਲੱਗਦਾ ਇਹਨਾਂ ਨੂੰ ਕਿ ਸਾਡੀ ਗੱਲ ਉਹ ਗੱਲਬਾਤ ਉੱਥੇ ਕਰ ਸਕਦੇ ਨੇ। ਹੁਣ ਉਹਨਾਂ ਮੁਲਕਾਂ ਦੇ ਵਿੱਚ ਐਡੇ ਵੱਡੇ ਪੱਧਰ ਦੇ ਉੱਤੇ ਪੈਸਾ ਲਾਇਆ ਜਾਣਾ, ਇਨਵੈਸਟ ਕਰਨਾ, ਕਾਰਨ ਕੀ ਨੇ ਉਹਦੇ ਪਿੱਛੇ? ਕਾਰਨ ਇਹੀ ਆ ਕਿ ਉਹਨਾਂ ਮੁਲਕਾਂ ਦੇ ਵਿੱਚ ਜਿਹੜੀ ਸਿੱਖ ਆਪਣੀ ਗੱਲਬਾਤ ਕਰਦੇ, ਉਹਨਾਂ ਨੂੰ ਰੋਕਿਆ ਜਾਵੇ। ਸਿੱਖ ਆਜ਼ਾਦੀ ਦੀ ਗੱਲ ਕਰਦੇ ਨੇ ਜਾਂ ਖਾਲਿਸਤਾਨ ਦੀ ਗੱਲ ਕਰਦੇ ਨੇ, ਉਹੋ ਜਿਹਾ ਕੋਈ ਮਤਾ ਜਦੋਂ ਪਾਰਲੀਮੈਂਟਾਂ ਦੇ ਵਿੱਚ ਆਉਂਦਾ, ਉਹਦਾ ਵਿਰੋਧ ਹੋਵੇ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਪਹਿਲਾਂ ਦੇਖਿਆ ਕਿ ਇੱਕ ਵਾਰੀ ਜਗਮੀਤ ਇੱਕ ਮਤਾ ਲੈ ਕੇ ਆਇਆ ਸੀ 1984 ਨੂੰ ਲੈ ਕੇ, ਤੇ ਉਹਦਾ ਵਿਰੋਧ ਆ ਜਿਹੜਾ ਇੱਕ ਜੈਂਟਲਮੈਨ ਵੱਲੋਂ ਕੀਤਾ ਗਿਆ, ਤੇ ਉਹ ਜੈਂਟਲਮੈਨ ਕੋਈ ਹੋਰ ਨਹੀਂ ਸੀ, ਪਿਛਲੇ ਦਿਨੀਂ ਚਰਚਾ ਦੇ ਵਿੱਚ ਰਿਹਾ ਚੰਦਰ ਆਰੀਆ ਸੀ। ਚੰਦਰ ਆਰੀਆ ਨੇ ਉਸ ਮੋਸ਼ਨ ਦਾ ਜਿਹੜਾ ਜਗਮੀਤ ਸਿੰਘ ਲੈ ਕੇ ਆਇਆ ਸੀ 1984 ਦਾ ਜੈਨੋਸਾਈਡ ਦਾ, ਉਹਦਾ ਵਿਰੋਧ ਸਿਰਫ ਤੇ ਸਿਰਫ ਇੱਕ ਜੈਂਟਲਮੈਨ ਨੇ ਕੀਤਾ ਸੀ, ਜਿਹਦਾ ਨਾਂ ਚੰਦਰ ਆਰੀਆ ਸੀ। ਚੰਦਰ ਆਰੀਆ ਦਾ ਕੰਮ ਇਹੀ ਸੀ ਕਿ ਸਿੱਖਾਂ ਦੀ ਕੋਈ ਵੀ ਮਸਲਾ ਜਦੋਂ ਪਾਰਲੀਮੈਂਟ ਦੇ ਵਿੱਚ ਡਿਸਕਸ ਹੁੰਦਾ ਸੀ, ਚਾਹੇ ਉਹ ਹਰਦੀਪ ਸਿੰਘ ਨਿੱਝਰ ਦਾ ਮਸਲਾ ਵੀ ਕਿਉਂ ਨਾ ਹੋਵੇ, ਚੰਦਰ ਆਰੀਆ ਹਮੇਸ਼ਾ ਉਹਦੇ ਉੱਤੇ ਉਹਨਾਂ ਚੀਜ਼ਾਂ ਦੇ ਖਿਲਾਫ ਭੁਗਤਦਾ ਸੀ।
ਪਿਛਲੇ ਸਮੇਂ ਦੇ ਵਿੱਚ, ਪਿਛਲੇ ਸਾਲ ਚੰਦਰ ਆਰੀਆ ਜਦੋਂ ਭਾਰਤ ਗਿਆ, ਨਰਿੰਦਰ ਮੋਦੀ ਨਾਲ ਮਿਲ ਕੇ ਗਿਆ, ਪਰ ਇਹਨੇ ਆਪਦੀ ਜਾਣਕਾਰੀ ਆਪਣੇ ਉੱਥੇ ਪਾਰਟੀ ਦੇ ਨਾਲ ਕਿਸੇ ਨਾਲ ਕੋਈ ਸ਼ੇਅਰ ਨਹੀਂ ਕੀਤੀ ਕਿ ਮੈਂ ਭਾਰਤ ਦੇ ਪ੍ਰਾਈਮ ਮਿਨਿਸਟਰ ਨੂੰ ਮਿਲ ਕੇ ਆਇਆ। ਕੁਝ ਦਿਨਾਂ ਦੇ ਬਾਅਦ ਫਿਰ ਇਹਨੇ ਆਪਣੇ ਐਕਸ ਦੇ ਉੱਤੇ ਆਪਣੀਆਂ ਫੋਟੋ ਅਪਲੋਡ ਕੀਤੀਆਂ। ਪਰ ਉਹ ਮੁਲਕ ਨੇ ਜਿਹੜੇ ਅੱਖਾਂ ਬੰਦ ਕਰਕੇ ਨਹੀਂ ਬੈਠੇ, ਉਹ ਦੇਖ ਰਹੇ ਹੁੰਦੇ ਵੀ ਕਿਹੜਾ ਕੀ ਕਰ ਰਿਹਾ ਹੈ। ਸੋ ਹੁਣ ਪਿਛਲੇ ਦਿਨਾਂ ਦੇ ਵਿੱਚ ਜਿੱਥੇ ਚੰਦਰ ਆਰੀਆ ਕਹਿ ਰਿਹਾ ਸੀ ਕਿ ਮੈਂ ਕੈਨੇਡਾ ਦਾ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਹਾਂ, ਆਪਣਾ ਉਹਨੇ ਨਾਮ ਵੀ ਅੱਗੇ ਲੈ ਕੇ ਆਂਦਾ ਸੀ, ਪਰ ਪਾਰਟੀ ਨੇ ਉਹਨੂੰ ਉਹਦਾ ਨਾਂ ਹੀ ਇਕੱਲਾ ਖਾਰਜ ਨਹੀਂ ਕੀਤਾ, ਉਹਨੂੰ ਪਾਰਟੀ ਦੇ ਵਿੱਚੋਂ ਵੀ ਬਾਹਰ ਕੱਢਿਆ ਵੀ ਨਹੀਂ, ਤੂੰ ਪਾਰਟੀ ਦੇ ਵਿੱਚ ਮੁਲਕ ਦਾ ਪ੍ਰਧਾਨ ਮੰਤਰੀ ਬਣਨ ਦੇ ਕਾਬਿਲ ਨਹੀਂ। ਉਸ ਤੋਂ ਬਾਅਦ ਜਦੋਂ ਆਪਾਂ ਦੇਖਦੇ ਹਾਂ ਕਿ ਰੂਬੀ ਢੱਲਾ, ਰੂਬੀ ਢੱਲਾ ਵੀ ਬੜਾ ਚਰਚਿਤ ਨਾਮ ਰਿਹਾ ਹੈ ਪਿਛਲੇ ਦਿਨਾਂ ਦੇ ਵਿੱਚ। ਇਹ ਵੀ ਇੱਕ ਲੇਡੀ ਸੀ ਜਿਹਦਾ ਸੰਬੰਧ ਉਹਦੇ ਜਦੋਂ ਐਕਸ ਦੇ ਉੱਤੇ ਜਾ ਕੇ ਦੇਖਦੇ ਹਾਂ, ਭਾਰਤ ਦੇ ਨਾਲ, ਮੋਦੀ ਦੀ ਕੰਪੇਨ ਦੇ ਨਾਲ ਬੜਾ ਕੁਛ ਉਹਨੇ ਸ਼ੇਅਰ ਕੀਤਾ ਸੀ ਭਾਰਤ ਦਾ। ਉਹਦੇ ਐਕਸ ਦੇ ਵਿੱਚੋਂ ਆਪਾਂ ਨੂੰ ਸਮਝ ਲੱਗਦੀ ਸੀ ਕਿ ਉਹ ਵੀ ਜਿਹੜਾ ਇੱਕ ਇੰਡੀਆ ਦੀ ਕਹਿ ਲਈਏ ਇੱਕ ਪ੍ਰੋਕਸੀਆਂ ਲੱਗੀਆਂ ਹੁੰਦੀਆਂ ਨਾ ਜਿਹੜੀਆਂ, ਉਹੀ ਸੀਗੀ। ਹੁਣ ਵੀ ਜਿਹੜਾ ਉਹਨਾਂ ਦੀ ਪਾਰਟੀ ਨੇ ਜਿਹੜਾ ਕਿੱਕ ਆਊਟ ਕਰਤਾ ਆਪਣੀ ਪਾਰਟੀ ਦੇ ਵਿੱਚੋਂ। ਸੋ ਇਹ ਦੋ ਜਿਹੜੀਆਂ ਪਰਸਨੈਲਿਟੀਆਂ ਸੀ, ਵੱਡੇ ਨਾਮ ਸੀ ਕੈਨੇਡਾ ਦੀ ਰਾਜਨੀਤੀ ਦੇ ਵਿੱਚ, ਇਹਨਾਂ ਦੋਨਾਂ ਨੂੰ ਕੈਨੇਡਾ ਦੀ ਗੌਰਮੈਂਟ ਨੇ, ਦੋਨੇ ਪਾਰਟੀਆਂ ਨੇ ਬਾਹਰ ਦੇ ਰਸਤੇ ਦਿਖਾਏ ਨੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਬਣਦਾ ਕਿ ਕੀ ਹੋਣ ਜਾ ਰਿਹਾ ਹੈ। ਸੋ ਇਹ ਹਫਤੇ ਦੀਆਂ ਆਪਣੀਆਂ ਅਪਡੇਟ ਸੀ, ਬੜੀਆਂ ਵੱਡੀਆਂ ਖਬਰਾਂ ਸੀ। ਸੋ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਅਗਲੇ ਹਫਤੇ ਫਿਰ ਇੱਕ ਵਾਰ ਤੁਹਾਡੇ ਰੂਬਰੂ ਨਵੀਆਂ ਖਬਰਾਂ, ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਸੋ ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।